ਕਿ ਕੱਲ ਠੀਕ 9 ਵਜੇ ਤੈਨੂੰ ਮਿਲਣ ਦਾ ਕਰਾਰ ਹੋ ਗਿਆ। ਆ ਦੇਖ ਤੇਰੇ ਚਾਕਲੇਟ ਖਾਂਦੀ ਖਾਂਦੀ ਦੇ ਗੁਰਦਾਸਪੁਰ ਵੀ ਪਾਰ ਹੋ ਗਿਆ। ਆ ਇੱਕ ਮੈਂ ਆ ਤੇ ਦੂਜਾ ਮੇਰਾ ਯਾਰ ਆ ਤੇ ਤੀਜਾ ਹਥਿਆਰ ਹੋ ਗਿਆ। ਤੇ ਆ ਇੱਕ ਗੱਲ ਹੋਰ ਸੁਣ ਲੈ, ਆ ਦੱਸ ਦੀਂ ਸਾਰਿਆਂ ਨੂੰ ਕਿ ਜ਼ਬਾਨ ਤੇ ਤਾਲੇ ਲਾ ਕੇ ਰੱਖਣ ਆ ਫੇਰ ਨਾ। ਆ ਦੇਖੋ ਸਹੁਰਾ ਸਾਹਿਬ, ਆ ਤੁਹਾਡੀ ਕੁੜੀ ਮੈਨੂੰ ਪਸੰਦ ਆ ਤੇ ਜੇ ਤੁਸੀਂ ਵਿਆਹ ਤੋਂ ਨਾ ਮੰਨੇ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਬੇਟਾ, ਫਿਰ ਕੀ ਹੋਊਗਾ?
ਆ ਜੌਂਗਿਆ, ਤੂੰ ਤਾਂ ਯਾਰੀ 'ਚ ਵੀ ਨਿਕਲਿਆ ਗਦਾਰ ਆ। ਇਹਨੂੰ ਵੀ ਵੀਡੀਓ 'ਚ ਆਉਣ ਲੱਗੇ ਸ਼ਰਮ ਨਹੀਂ ਆਈ, ਜਿਹੜਾ ਤੇਰੇ ਨਾਲ ਬੈਠਾ ਸਰਦਾਰ ਆ। ਅੱਜ ਵੀ ਸਾਲੇ ਐਂਟੀ ਪਿੱਠ ਤੇ ਗੱਲਾਂ ਸੁਣਾਉਂਦੇ ਨੇ। ਆ ਸਰਦਾਰ ਬੰਦੇ ਧੀਆਂ ਭੈਣਾਂ ਨੂੰ ਘਰੋਂ ਕੱਢਣ ਲਈ ਨਹੀਂ, ਧੀਆਂ ਭੈਣਾਂ ਦੀ ਇੱਜ਼ਤਾਂ ਲਈ ਮੂਹਰੇ ਆਉਂਦੇ ਨੇ। ਆ ਜੌਂਗਿਆ, ਕਿਸੇ ਦਾ ਨਾਂ ਲੈ ਕੇ ਤਾਂ ਬੋਲ। ਆ ਬਗਾਨਾ ਪੁੱਤ ਮਾਰ ਕੇ ਥੱਪੜ ਜਬਾੜੇ 'ਚੋਂ ਵੀ ਖੂਨ ਕੱਢੂਗਾ। ਆ ਲੋਕਾਂ ਦੀਆਂ ਕੁੜੀਆਂ ਦੇ ਡੈਡੀਆਂ ਨੂੰ ਚੈਲੰਜ ਕਰਦਾ ਫਿਰਦਾ ਸਾਲਿਆ, ਆਪਣੇ ਵਾਲੀ ਸਾਂਭ ਕੇ ਰੱਖ, ਉਹਨੂੰ ਕਿਹੜਾ ਕੋਈ ਬਗਾਨਾ ਪੁੱਤ ਛੱਡੂਗਾ, ਸਮਝਿਆ? ਬਹੁਤ ਐਡ ਤੇ। ਗਿੱਲੀ ਗਿੱਲੀ।